ਸਮੰਦਰ ਤੇਰੇ ਸਾਹਿਲ ਤੇ ਉਸ ਦਿਨ ਸੈਲਾਬ ਆਉਣਗੇ, ਜਿਸ ਦਿਨ ਝੁੱਗੀਆਂ ਨੂੰ ਕਦੇ ਮਹਿਲਾਂ ਦੇ ਖ਼ੁਆਬ ਆਉਣਗੇ। ਵਿਖਾ ਕੇ ਸਬਜ਼ ਬਾਗ, ਭੁੱਖੇ ਢਿੱਡਾਂ ਨੂੰ ਝੂਠੇ ਸੁਪਨੇ ਦਿਖਾ ਕੇ, ਪਲੇਟ ਵਿੱਚ ਤੇਰੇ ਵੀ ਕਦ ਤੱਕ ਤੰਦੂਰੀ ਕਬਾਬ ਆਉਣਗੇ। ਨੀਂਦ ਟੁੱਟੇਗੀ ਜ਼ਰੂਰ ਤੇਰੀ ਉਸ ਦਿਨ, ਇਹ ਮੇਰਾ ਦਾਅਵਾ ਹੈ। ਨੀਂਦ ਟੁੱਟੇਗੀ ਜ਼ਰੂਰ ਤੇਰੀ ਉਸ ਦਿਨ, ਇਹ ਮੇਰਾ ਦਾਅਵਾ ਹੈ। ਤੇਰੇ ਇੱਕ ਸਵਾਲ ਦੇ ਬਦਲੇ ਜਦ ਦੋ ਦੋ ਜਵਾਬ ਆਉਣਗੇ, ਦੋ ਦੋ ਜਵਾਬ ਆਉਣਗੇ। ਬੜਾ ਔਖਾ ਹੋ ਜਾਣਾ ਤੈਨੂੰ ਫਿਰ ਬੰਨ੍ਹਾਂ ਨੂੰ ਟੁੱਟਣੋਂ ਬਚਾਉਣਾ। ਬੜਾ ਔਖਾ ਹੋ ਜਾਣਾ ਤੈਨੂੰ ਫਿਰ ਬੰਨ੍ਹਾਂ ਨੂੰ ਟੁੱਟਣੋਂ ਬਚਾਉਣਾ, ਹੰਝੂਆਂ ਦੇ ਵਹਿਣ ਕੰਢਿਆਂ ਤੱਕ ਜਦ ਲਬੋ ਲੁਬਾਬ ਆਉਣਗੇ। ਕਾਗਜ਼ ਕਲਮ ਤਾਂ ਦੂਰ, ਦੋ ਜੂਨ ਦਾ ਨਿਵਾਲਾ ਵੀ ਨਹੀਂ। ਕਾਗਜ਼ ਕਲਮ ਤਾਂ ਦੂਰ, ਦੋ ਜੂਨ ਦਾ ਨਿਵਾਲਾ ਵੀ ਨਹੀਂ। ਸੁਣਿਆ ਤਾਂ ਸੀ ਕਿ ਜਲਦ ਹੀ ਦਿਨ ਅੱਛੇ ਜਨਾਬ ਆਉਣਗੇ। ਅਜੇ ਤਾਂ ਲੂਸਿਆ ਪਿਆ ਹੈ ਚਮਨ ਇਹ ਇਨਸਾਨੀਅਤ ਦਾ। ਅਜੇ ਤਾਂ ਲੂਸਿਆ ਪਿਆ ਹੈ ਚਮਨ ਇਹ ਇਨਸਾਨੀਅਤ ਦਾ, ਹਿੱਸੇ ਸਭ ਦੇ ਖੌਰੇ ਕਦ ਤੱਕ ਯਾਰੋ ਸੱਜਰੇ ਗੁਲਾਬ ਆਉਣਗੇ। ਸਮੰਦਰ ਤੇਰੇ ਸਾਹਿਲ ਤੇ ਉਸ ਦਿਨ ਸੈਲਾਬ ਆਉਣਗੇ, ਜਿਸ ਦਿਨ ਝੁੱਗੀਆਂ ਨੂੰ ਕਦੇ ਮਹਿਲਾਂ ਦੇ ਖ਼ੁਆਬ ਆਉਣਗੇ।